ਪਹੁੰਚੇਂਗੇ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ, ਤੁਹਾਨੂੰ ਦਿਖਾਉਣੇ ਆਂਗੇ ਟਰੈਕਟਰ। ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ। ਤੇ ਆਹ ਬਾਈ ਦੇ ਟਰੈਕਟਰ ਹੈ। ਹੋਰ ਬਾਈ, ਕੀ ਹਾਲ ਆ?
ਠੀਕ ਹੈ ਵੀਰੇ, ਬਹੁਤ ਵਧੀਆ ਜੀ।
ਆਪਣਾ ਨਾਮ ਕੀ ਹੈ ਵੀਰੇ?
ਨਾਂ ਗੱਗੂ ਵੀਰੇ, ਬਰਨਾਲੇ ਤੋਂ।
ਗੱਗੂ। ਆਪਾਂ ਬਾਈ ਕਾ ਟਰੈਕਟਰ ਲੈ ਕੇ ਆਏ ਆ?
ਅੱਜ ਪੰਜ ਇੱਕ ਟਰੈਕਟਰ ਲਿਆਂਦੇ ਵੀਰੇ।
ਠੀਕ ਆ। ਆਪਾਂ ਟਰੈਕਟਰ ਬਾਈ ਮੰਡੀ ਤੋਂ ਬਗੈਰ ਹੋਰ ਕਿੱਥੇ ਖੜੇ ਕਰਦੇ ਆ?
ਪੱਖੋ ਕੈਂਚੀਆਂ ਖੜੇ ਹੁੰਦੇ ਵੀਰੇ ਆਪਣੇ।
ਠੀਕ ਹੈ।
ਵਿਸ਼ਵਕਰਮਾ ਵਰਕਸ ਆਪਣੇ ਉੱਤੇ।
ਠੀਕ ਆ। ਆਪਣਾ ਫੋਨ ਨੰਬਰ ਵੀ ਪਹਿਲਾਂ ਦੱਸ ਦੇ ਬਾਈਆਂ ਨੂੰ।
ਫੋਨ ਨੰਬਰ ਹੈਗਾ 98155 74755।
ਠੀਕ ਆ।
ਉੱਥੇ ਬਾਈ ਲਾਲਾ ਜੀ ਬਹਿੰਦੇ ਹੁੰਦੇ ਕੈਂਚੀਆਂ ਦੇ, ਉਹਨਾਂ ਦਾ ਹੈਗਾ 98150 75672।
ਠੀਕ ਹੈ ਜੀ। ਆਪਾਂ ਨੂੰ ਆਹ ਟਰੈਕਟਰ ਬਾਰੇ ਚਾਨਣਾ ਪਾ ਬਾਈ ਪਹਿਲਾਂ।
ਇਹ 2014 ਮਾਡਲ ਹੈ ਵੀਰੇ।
ਠੀਕ ਹੈ ਜੀ।
ਕਿਰਲੋਸਕਰ ਦਾ ਇੰਜਣ ਹੈਗਾ।
ਠੀਕ ਹੈ ਵੀਰੇ।
ਮੂਹਰਲੇ ਟਾਇਰ ਨਾਲ ਦੇ ਆ 70 75 ਪੈਸੇ, ਪਿਛਲੇ ਦੁਬਾਰ ਦੇ ਆ 85 90 ਪੈਸੇ।
ਠੀਕ ਹੈ ਜੀ।
ਜਿੰਨਾ ਟਰੈਕਟਰ ਹੈਗਾ ਸਾਰਾ ਜੈਨੂਇਨ ਟਰੈਕਟਰ ਹੈ।
ਠੀਕ ਹੈ ਜੀ।
ਹਾਂ, ਟਰੈਕਟਰ ਦਾ ਹਾਲੇ ਤਾਈਂ ਕਲੱਚ ਵੀ ਨਹੀਂ ਖੋਲਿਆ, ਪੂਰੇ ਸੋਹਣਾ ਟਰੈਕਟਰ ਜਿੰਨਾ।
ਠੀਕ ਹੈ ਬਾਈ। ਕਿੰਨਾ ਮਾਡਲ ਆ?
ਮਾਡਲ 2014 ਵੀਰੇ।
14। ਰੇਟ ਕੀ ਕਰਤਾ ਵੀਰੇ ਦਾ?
ਰੇਟ ਇਹਦਾ 5,15,000 ਮੰਗ ਕਰਦੇ।